ਵਾਹਿਗੁਰੂ ਸਾਈਂਬ ਜੀ ਤਨਾਸਰੀ ਪਾਲਤੀਜ ਕਾਡਾ ਧਨ ਸਾਂਜੀ ਮੂਰਖ ਗਵਾਰੀ ਮਨ ਬਹ ਪੂਲੇ ਅੰਧ ਗਵਾ ਧਨ ਸਾਥੀ ਮੂਰਖ ਗਵਾਰੀ ਮਨੁ ਭੂਲੇ ਅੰਤ ਗਵਾਰ ਬਿਚਾ ਕਹਿ ਤਨ ਸਭ ਧੁਖ ਹੋਵੇ ਨਾ ਸਾਥ ਜਾਈ ਨਾ ਪ੍ਰਪਤ ਹੋ ਜਾ ਤਨ ਗੁਰ ਮਤੀ ਪਾਈ ਕਾਜਾ ਤਨ ਪਰਿ ਆਵੈ ਧਾਈ ਆਰਾਮ ਮਨ ਬ ਭੂਲੇ ਸਭਰੇ ਗਵਾਰੀ ਪਾਦਰ ਡੂਬੇ ਨਾ ਔਰਵਾਰ ਨਾ ਪਾਰੀ ਸਤ ਕਰ ਭੀਤੇ ਪੂਰੇ ਭਾਗ ਸਾਚਰਤੀ ਐਨ ਸਭ ਰਾਗ ਚਵਜਕ ਮੇ ਅਮਰਤ ਸਤ ਕੀ ਬਾਣੀ ਪੂਰੇ ਭਾਗਰ ਨਾਮ ਸਬਾਦੀ ਹਰਤੀ ਸਾਧਕੇ ਤਰਸੈ ਸਭ ਲੋਈ ਪੂਰੇ ਭਾਗ ਪਰਪਤ ਹੋਏ ਸੱਗੇ ਸੱਜ ਸੱਜ ਸੋਈ ਉਤਾ ਬ੍ਰਹਮ ਅਪਸ਼ਾਰੈ ਕੋ ਸਾਚੇ ਸਾਚੇ ਆਪਦਰਡਾਈ ਨਾਲ ਕੀ ਆਪੀ ਬੀਕੀ ਆਪੇ ਸਚ ਲਾਈ ਸਰਗ ਸਾਚਾ ਸਾਜ ਸੋਏ ਉਤਾਪਰਾਪ ਸ਼ਾਨ ਕੋਏ ਸਾਤੇ ਸੱਜ ਸਾਤਿਆ ਪਤਰਡਾਈ ਨਾਲ ਕੀ ਆਪੀ ਪੀਖੇ ਆਪੀ ਸੱਜ ਲਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ